ਤਾਂ ਇਸ ਵਕਤ ਅਸੀਂ ਫਾਜ਼ਿਲਕਾ ਦੇ ਕਾਵਾਂ ਵਾਲੀ ਵਿੱਚ ਮੌਜੂਦ ਹਾਂ, ਜਿੱਥੇ ਕਿ ਰਾਹਤ ਕਾਰਜ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਇਸ ਵਕਤ ਬੋਟ ਦੇ ਵਿੱਚ ਬੈਠੇ ਹਾਂ ਅਤੇ ਜਿਹੜੇ ਲੋਕ ਉਧਰ ਫਸੇ ਹੋਏ ਨੇ, ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਜਾਣਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਐਨਡੀਆਰਐਫ ਦੇ ਜਵਾਨ ਜਿਹੜੇ ਨੇ ਉਹ ਲਗਾਤਾਰ ਅ, ਲੱਗੇ ਹੋਏ ਨੇ ਅਤੇ ਇਸ ਵਕਤ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ, ਅ, ਜਿੱਥੇ ਕਿ ਅ, ਬੋਟ ਇਸ ਵਕਤ ਜਿਹੜੀ ਹੈ ਚੱਲ ਚੁੱਕੀ ਹੈ ਅਤੇ ਪਾਣੀ ਦੇ ਹਾਲਾਤ ਤੁਸੀਂ ਵੇਖੋ, ਬਿਲਕੁਲ ਪਾਣੀ ਜਿਹੜਾ ਬਹੁਤ ਜ਼ਿਆਦਾ ਇਸ ਇਲਾਕੇ ਵਿੱਚ ਭਰਿਆ ਹੋਇਆ ਹੈ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕਾਂ ਦੀ, ਤਾਂ ਲੋਕ ਜਿਹੜੇ ਨੇ ਲਗਾਤਾਰ ਬਾੜ੍ਹ ਦੇ ਨਾਲ ਜੂਝ ਰਹੇ ਨੇ ਅਤੇ ਕਾਫੀ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਭਰ ਚੁੱਕਿਆ ਹੈ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਉਹ ਕਰੇਗਾ, ਮੈਂ ਨਹੀਂ ਕੁਝ ਕਰਨਾ।
ਤਾਂ ਬਿਲਕੁਲ ਅ, ਜਿਹੜੇ ਪਿੰਡ ਦੇ ਲੋਕ ਨੇ, ਹਾਲਾਂਕਿ ਗੱਲਬਾਤ ਕਰਨ ਤੋਂ ਝਿਜਕਦੇ ਨੇ ਕਿਤੇ ਨਾ ਕਿਤੇ, ਕਿਉਂਕਿ ਇਸ ਵਕਤ ਤੁਹਾਨੂੰ ਬਾਹਰ ਦੀ ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਤੁਸੀਂ ਵੇਖੋਗੇ ਕਿ ਪਾਣੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਅਤੇ ਐਨਡੀਆਰਐਫ ਦੀ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਪੂਰੀ ਜੱਦੋ ਜਹਿਦ ਦੇ ਨਾਲ ਇਸ ਵਕਤ ਇਹ ਲੋਕ ਕੰਮ ਕਰਦੇ ਨਜ਼ਰ ਆ ਜਾਂਦਾ। ਤਸਵੀਰ ਤੁਸੀਂ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਤਸਵੀਰ ਹੈ। ਇਹ ਤਮਾਮ ਲੋਕ ਜਿਹੜੇ ਨੇ ਆਸ-ਪਾਸ ਦੇ ਪਿੰਡਾਂ ਦੇ ਪਿੰਡਾਂ ਦੇ ਦੱਸਦੇ ਨੇ ਕਿ ਇਸ ਪੁਲ ਤੋਂ ਪਰਲੇ ਪਾਸੇ ਕਰੀਬ ਪੰਦਰਾਂ ਵੀਹ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਅ, ਵੇਖ ਰਹੇ ਹੋ। ਬਾਈ ਜੀ, ਕੀ ਨਾਂ ਤੁਹਾਡਾ?
ਸੁੱਖਾ ਸਿੰਘ ਜੀ।
ਬਾਈ, ਕਿਹੜਾ ਪਿੰਡ ਹੈ?
ਦੋਨੋਂ ਨਾਨਕਾ ਜੀ।
ਕਿਵੇਂ ਦੇ ਹਾਲਾਤ?
ਹਾਲਾਤ ਬਹੁਤ ਸਰ ਮਾੜੇ ਹੈਗੇ ਨੇ ਹਾਲਾਤ। ਮੈਂ ਬਿਮਾਰ ਹੋ ਗਿਆ ਸੀ, ਦਵਾਈ ਲੈਣ ਗਿਆ ਸੀ ਫਾਜ਼ਿਲਕਾ ਤੋਂ। ਕੱਲ ਰਾਤ ਦੇ ਗਏ ਹਾਂ, ਹੁਣ ਹਟੇ ਹਾਂ ਵਾਪਸ। ਸਵੇਰ ਦੇ ਇੱਥੇ ਬੈਠੇ ਹਾਂ, ਹੁਣ ਬੋਰਡ ਤੇ ਚੱਲੇ ਹਾਂ ਜੀ ਪਿੰਡ ਦੋਨੇ ਨਾਨਕੇ। ਹਾਂਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਜਿਸ ਤਰੀਕੇ ਨਾਲ ਕਿ ਹਾਲਾਤ ਇਸ ਵਕਤ ਬਣੇ ਹੋਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪਰਲੇ ਪਾਸੇ ਜਿਹੜੀ ਬੋਟਸ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਇਸ ਵਕਤ ਇਹ ਆਸ-ਪਾਸ ਦੇ ਪਿੰਡ ਨੇ, ਇਹਨਾਂ ਦੇ ਵਿੱਚ ਰਾਹਤ ਕਾਰਜ ਚੱਲ ਰਹੇ ਨੇ। ਅਤੇ ਦੂਜੇ ਪਾਸੇ ਗੱਲ ਕਰੀਏ ਆਪਾਂ ਤਾਂ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਇਸ ਇਲਾਕੇ ਦੇ ਖਰਾਬ ਹੋ ਰਹੇ ਨੇ। ਤਾਂ ਵੇਖ ਸਕਦੇ ਹੋ ਤੁਸੀਂ, ਬੋਟਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਅਤੇ ਇਸੇ ਤਰੀਕੇ ਨਾਲ ਰਾਹਤ ਕਾਰਜ ਜਿਹੜੇ ਨੇ ਇਹਨਾਂ ਪਿੰਡਾਂ ਦੇ ਵਿੱਚ ਇਸ ਵਕਤ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਬਾਈ, ਤੁਹਾਡਾ ਵੀ ਆਹੀ ਪਿੰਡ ਹੈ?
ਹਾਂਜੀ ਹਾਂਜੀ, ਬਲਵਿੰਦਰ ਸਿੰਘ ਸਰ।
ਤੇ ਕਿਵੇਂ ਦੇ ਹਾਲਾਤ?
ਬਹੁਤ ਮਾੜੇ ਆ ਸਰ ਹਾਲਾਤ। ਹਾਂਜੀ ਹਾਂਜੀ।
ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਲੋੜ ਹੈ?
ਸਭ ਤੋਂ ਜ਼ਿਆਦਾ ਚੀਜ਼ ਤਾਂ ਇੱਕ ਤਾਂ ਪਸ਼ੂਆਂ ਦਾ ਸਰ, ਕਿਉਂਕਿ ਨਾ ਤਾਂ ਪਸ਼ੂਆਂ ਦੇ ਸਿਰ ਢੱਕਣ ਨੂੰ ਕੋਈ ਚੀਜ਼ ਹੈਗੀ ਹੈ। ਸਾਰੀ ਰਾਤ ਬਾਰਿਸ਼ ਚੱਲਦੀ ਹੈ, ਕਿੱਚੜ ਹੋਇਆ ਪਿਆ, ਪਸ਼ੂ ਕਿਧਰੇ ਖੜਦੇ ਨਹੀਂ, ਘਰਾਂ 'ਚ ਵੀ ਪਾਣੀ ਆ ਚੁੱਕਿਆ, ਪਸ਼ੂਆਂ ਦੇ ਥੱਲੇ ਵੀ ਪਾਣੀ। ਤੇ ਦੂਜਾ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਲੰਗਰ ਵਗੈਰਾ। ਪੱਚੀ ਦਿਨਾਂ ਤੋਂ ਪਾਣੀ ਆਇਆ ਹੋਇਆ, ਸਿਰਫ ਅੱਜ ਹੀ ਲੰਗਰ ਪਹੁੰਚਿਆ, ਪਹਿਲਾਂ ਕੋਈ ਲੰਗਰ ਨਹੀਂ ਪਹੁੰਚਿਆ ਜੀ।
ਬਿਲਕੁਲ ਤਸਵੀਰ ਤੁਸੀਂ ਸੁਣੀ ਹੈ ਲੋਕਾਂ ਦੇ ਮੂੰਹੋਂ ਜ਼ਬਾਨੀ ਕਿ ਅ, ਰਾਹਤ ਦੇ ਸਮਾਨ ਦੀ ਜਿਹੜੀ ਹੈਗੀ ਬੇਹੱਦ ਜ਼ਿਆਦਾ ਇੱਥੇ ਅ, ਜ਼ਰੂਰਤ ਹੈਗੀ ਹੈ ਅਤੇ ਹਾਲ ਦੀ ਘੜੀ ਅ, ਤਸਵੀਰ ਤੁਸੀਂ ਵੇਖ ਸਕਦੇ ਹੋ, ਬੋਟਸ ਜਿਹੜੀਆਂ ਨੇ ਚੱਲ ਰਹੀਆਂ ਨੇ। ਇਸ ਵਕਤ ਅ, ਜਿਹੜਾ ਹੈ, ਅ, ਅਸੀਂ ਵੀ ਅੱਗੇ ਵੱਲ ਨੂੰ ਵਧਦੇ ਜਾ ਰਹੇ ਹਾਂ। ਐਨਡੀਆਰਐਫ ਦੇ ਜਵਾਨ ਜਿਹੜੇ ਨੇ ਅ, ਇਸ ਵਕਤ ਇੱਥੇ ਮੌਜੂਦ ਨੇ ਅਤੇ ਹਾਲ ਦੀ ਘੜੀ ਪਾਣੀ ਦਾ ਪੱਧਰ ਜਿਹੜਾ ਹੈ ਕਾਫੀ ਅ, ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ ਤੇ ਪਾਣੀ ਦੀ ਰਫ਼ਤਾਰ ਤੁਸੀਂ ਵੇਖੋਗੇ, ਕਾਫੀ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ। ਤਾਂ ਇਸ ਰਫ਼ਤਾਰ ਦੇ ਵਿੱਚ ਦੀ ਹੁੰਦੇ ਹੋਏ ਇਹ ਤਮਾਮ ਲੋਕ ਜਿਹੜੇ ਨੇ ਅ, ਉਮੀਦ ਵਿੱਚ ਨੇ ਕਿ ਅ, ਰਾਹਤ ਕਾਰਜਾਂ ਇਹਨਾਂ ਕੋਲ ਪਹੁੰਚ ਰਹੇ ਨੇ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਇਸ ਵਕਤ ਰਾਹਤ ਕਾਰਜ ਚੱਲ ਰਹੇ ਨੇ ਅਤੇ ਜਿਨ੍ਹਾਂ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਟੀਮਾਂ ਜਿਹੜੀਆਂ ਨੇ ਜੁਟੀਆਂ ਹੋਈਆਂ ਨੇ। ਫਾਜ਼ਿਲਕਾ ਤੋਂ ਕੈਮਰਾ ਪਰਸਨ ਵਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ। ਤਾਂ ਇਸ ਵਕਤ ਅਸੀਂ ਫਾਜ਼ਿਲਕਾ ਦੇ ਕਾਵਾਂ ਵਾਲੀ ਵਿੱਚ ਮੌਜੂਦ ਹਾਂ, ਜਿੱਥੇ ਕਿ ਰਾਹਤ ਕਾਰਜ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਇਸ ਵਕਤ ਬੋਟ ਦੇ ਵਿੱਚ ਬੈਠੇ ਹਾਂ ਅਤੇ ਜਿਹੜੇ ਲੋਕ ਉਧਰ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਜਾਣਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਐਨਡੀਆਰਐਫ ਦੇ ਜਵਾਨ ਜਿਹੜੇ ਨੇ ਉਹ ਲਗਾਤਾਰ ਅ, ਲੱਗੇ ਹੋਏ ਨੇ ਅਤੇ ਇਸ ਵਕਤ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਅ, ਜਿੱਥੇ ਕਿ ਅ, ਬੋਟ ਇਸ ਵਕਤ ਜਿਹੜੀ ਹੈ ਚੱਲ ਚੁੱਕੀ ਹੈ ਅਤੇ ਪਾਣੀ ਦੇ ਹਾਲਾਤ ਤੁਸੀਂ ਵੇਖੋ, ਬਿਲਕੁਲ ਪਾਣੀ ਜਿਹੜਾ ਬਹੁਤ ਜ਼ਿਆਦਾ ਇਸ ਇਲਾਕੇ ਵਿੱਚ ਭਰਿਆ ਹੋਇਆ ਹੈ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕਾਂ ਦੀ, ਤਾਂ ਲੋਕ ਜਿਹੜੇ ਨੇ ਲਗਾਤਾਰ ਬਾੜ੍ਹ ਦੇ ਨਾਲ ਜੂਝ ਰਹੇ ਨੇ ਅਤੇ ਕਾਫੀ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਭਰ ਚੁੱਕਿਆ ਹੈ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਉਹ ਕਰੇਗਾ, ਮੈਂ ਨਹੀਂ ਕੁਝ ਕਰਨਾ।
ਤਾਂ ਬਿਲਕੁਲ ਅ, ਜਿਹੜੇ ਪਿੰਡ ਦੇ ਲੋਕ ਨੇ ਹਾਲਾਂਕਿ ਗੱਲਬਾਤ ਕਰਨ ਤੋਂ ਝਿਜਕਦੇ ਨੇ ਕਿਤੇ ਨਾ ਕਿਤੇ, ਕਿਉਂਕਿ ਇਸ ਵਕਤ ਤੁਹਾਨੂੰ ਬਾਹਰ ਦੀ ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਤੁਸੀਂ ਵੇਖੋਗੇ ਕਿ ਪਾਣੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਅਤੇ ਐਨਡੀਆਰਐਫ ਦੀ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਪੂਰੀ ਜੱਦੋ ਜਹਿਦ ਦੇ ਨਾਲ ਇਸ ਵਕਤ ਇਹ ਲੋਕ ਕੰਮ ਕਰਦੇ ਨਜ਼ਰ ਆ ਜਾਂਦਾ। ਤਸਵੀਰ ਤੁਸੀਂ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਤਸਵੀਰ ਹੈ। ਇਹ ਤਮਾਮ ਲੋਕ ਜਿਹੜੇ ਨੇ ਆਸ-ਪਾਸ ਦੇ ਪਿੰਡਾਂ ਦੇ ਪਿੰਡਾਂ ਦੇ ਦੱਸਦੇ ਨੇ ਕਿ ਇਸ ਪੁਲ ਤੋਂ ਪਰਲੇ ਪਾਸੇ ਕਰੀਬ ਪੰਦਰਾਂ ਵੀਹ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਆ ਵੇਖ ਰਹੇ ਹੋ। ਬਾਈ ਜੀ, ਕੀ ਨਾਂ ਤੁਹਾਡਾ?
ਸੁੱਖਾ ਸਿੰਘ ਜੀ।
ਬਾਈ, ਕਿਹੜਾ ਪਿੰਡ ਹੈ?
ਦੋਨੋਂ ਨਾਨਕਾ ਜੀ।
ਕਿਵੇਂ ਦੇ ਹਾਲਾਤ?
ਹਾਲਾਤ ਬਹੁਤ ਸਰ ਮਾੜੇ ਹੈਗੇ ਨੇ ਹਾਲਾਤ। ਮੈਂ ਬਿਮਾਰ ਹੋ ਗਿਆ ਸੀ, ਦਵਾਈ ਲੈਣ ਗਿਆ ਸੀ ਫਾਜ਼ਿਲਕਾ ਤੋਂ। ਕੱਲ ਰਾਤ ਦੇ ਗਏ ਹਾਂ, ਹੁਣ ਹਟੇ ਹਾਂ ਵਾਪਸ। ਸਵੇਰ ਦੇ ਇੱਥੇ ਬੈਠੇ ਹਾਂ, ਹੁਣ ਬੋਰਡ ਤੇ ਚੱਲੇ ਹਾਂ ਜੀ ਪਿੰਡ ਦੋਨੇ ਨਾਨਕੇ। ਹਾਂਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਜਿਸ ਤਰੀਕੇ ਨਾਲ ਕਿ ਹਾਲਾਤ ਇਸ ਵਕਤ ਬਣੇ ਹੋਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪਰਲੇ ਪਾਸੇ ਜਿਹੜੀ ਬੋਟਸ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਇਸ ਵਕਤ ਇਹ ਆਸ-ਪਾਸ ਦੇ ਪਿੰਡ ਨੇ, ਇਹਨਾਂ ਦੇ ਵਿੱਚ ਰਾਹਤ ਕਾਰਜ ਚੱਲ ਰਹੇ ਨੇ। ਅਤੇ ਦੂਜੇ ਪਾਸੇ ਗੱਲ ਕਰੀਏ ਆਪਾਂ ਤਾਂ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਇਸ ਇਲਾਕੇ ਦੇ ਖਰਾਬ ਹੋ ਰਹੇ ਨੇ। ਤਾਂ ਵੇਖ ਸਕਦੇ ਹੋ ਤੁਸੀਂ ਬੋਟਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਅਤੇ ਇਸੇ ਤਰੀਕੇ ਨਾਲ ਰਾਹਤ ਕਾਰਜ ਜਿਹੜੇ ਨੇ ਇਹਨਾਂ ਪਿੰਡਾਂ ਦੇ ਵਿੱਚ ਇਸ ਵਕਤ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਬਾਈ, ਤੁਹਾਡਾ ਵੀ ਆਹੀ ਪਿੰਡ ਹੈ?
ਹਾਂਜੀ ਹਾਂਜੀ, ਬਲਵਿੰਦਰ ਸਿੰਘ ਸਰ।
ਬਹੁਤ ਮਾੜੇ ਆ ਸਰ ਹਾਲਾਤ। ਹਾਂਜੀ ਹਾਂਜੀ।
ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਲੋੜ ਹੈ?
ਸਭ ਤੋਂ ਜ਼ਿਆਦਾ ਚੀਜ਼ ਤਾਂ ਇੱਕ ਤਾਂ ਪਸ਼ੂਆਂ ਦਾ ਸਰ, ਕਿਉਂਕਿ ਨਾ ਤਾਂ ਪਸ਼ੂਆਂ ਦੇ ਸਿਰ ਢੱਕਣ ਨੂੰ ਕੋਈ ਚੀਜ਼ ਹੈਗੀ ਹੈ। ਸਾਰੀ ਰਾਤ ਬਾਰਿਸ਼ ਚੱਲਦੀ ਹੈ, ਕਿੱਚੜ ਹੋਇਆ ਪਿਆ, ਪਸ਼ੂ ਕਿਧਰੇ ਖੜਦੇ ਨਹੀਂ, ਘਰਾਂ 'ਚ ਵੀ ਪਾਣੀ ਆ ਚੁੱਕਿਆ, ਪਸ਼ੂਆਂ ਦੇ ਥੱਲੇ ਵੀ ਪਾਣੀ। ਤੇ ਦੂਜਾ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਲੰਗਰ ਵਗੈਰਾ। ਪੱਚੀ ਦਿਨਾਂ ਤੋਂ ਪਾਣੀ ਆਇਆ ਹੋਇਆ, ਸਿਰਫ ਅੱਜ ਹੀ ਲੰਗਰ ਪਹੁੰਚਿਆ, ਪਹਿਲਾਂ ਕੋਈ ਲੰਗਰ ਨਹੀਂ ਪਹੁੰਚਿਆ ਜੀ।
ਬਿਲਕੁਲ, ਤਸਵੀਰ ਤੁਸੀਂ ਸੁਣੀ ਹੈ ਲੋਕਾਂ ਦੇ ਮੂੰਹੋਂ ਜ਼ਬਾਨੀ ਕਿ ਅ, ਰਾਹਤ ਦੇ ਸਮਾਨ ਦੀ ਜਿਹੜੀ ਹੈਗੀ ਬੇਹੱਦ ਜ਼ਿਆਦਾ ਇੱਥੇ ਅ, ਜ਼ਰੂਰਤ ਹੈਗੀ ਹੈ। ਅਤੇ ਹਾਲ ਦੀ ਘੜੀ ਅ, ਤਸਵੀਰ ਤੁਸੀਂ ਵੇਖ ਸਕਦੇ ਹੋ, ਬੋਟਸ ਜਿਹੜੀਆਂ ਨੇ ਚੱਲ ਰਹੀਆਂ ਨੇ। ਇਸ ਵਕਤ ਅ, ਜਿਹੜਾ ਹੈ, ਅ, ਅਸੀਂ ਵੀ ਅੱਗੇ ਵੱਲ ਨੂੰ ਵਧਦੇ ਜਾ ਰਹੇ ਹਾਂ। ਐਨਡੀਆਰਐਫ ਦੇ ਜਵਾਨ ਜਿਹੜੇ ਨੇ ਅ, ਇਸ ਵਕਤ ਇੱਥੇ ਮੌਜੂਦ ਨੇ ਅਤੇ ਹਾਲ ਦੀ ਘੜੀ ਪਾਣੀ ਦਾ ਪੱਧਰ ਜਿਹੜਾ ਹੈ ਕਾਫੀ ਅ, ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ ਤੇ ਪਾਣੀ ਦੀ ਰਫ਼ਤਾਰ ਤੁਸੀਂ ਵੇਖੋਗੇ, ਕਾਫੀ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ। ਤਾਂ ਇਸ ਰਫ਼ਤਾਰ ਦੇ ਵਿੱਚ ਦੀ ਹੁੰਦੇ ਹੋਏ ਇਹ ਤਮਾਮ ਲੋਕ ਜਿਹੜੇ ਨੇ ਅ, ਉਮੀਦ ਵਿੱਚ ਨੇ ਕਿ ਅ, ਰਾਹਤ ਕਾਰਜਾਂ ਇਹਨਾਂ ਕੋਲ ਪਹੁੰਚ ਰਹੇ ਨੇ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਇਸ ਵਕਤ ਰਾਹਤ ਕਾਰਜ ਚੱਲ ਰਹੇ ਨੇ ਅਤੇ ਜਿਨ੍ਹਾਂ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਟੀਮਾਂ ਜਿਹੜੀਆਂ ਨੇ ਜੁਟੀਆਂ ਹੋਈਆਂ ਨੇ। ਫਾਜ਼ਿਲਕਾ ਤੋਂ ਕੈਮਰਾ ਪਰਸਨ ਵਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ। ਤਾਂ ਇਸ ਵਕਤ ਅਸੀਂ ਫਾਜ਼ਿਲਕਾ ਦੇ ਕਾਵਾਂ ਵਾਲੀ ਵਿੱਚ ਮੌਜੂਦ ਹਾਂ, ਜਿੱਥੇ ਕਿ ਰਾਹਤ ਕਾਰਜ ਜਿਹੜੇ ਨੇ ਲਗਾਤਾਰ ਚੱਲ ਰਹੇ ਨੇ। ਇਸ ਵਕਤ ਬੋਟ ਦੇ ਵਿੱਚ ਬੈਠੇ ਹਾਂ ਅਤੇ ਜਿਹੜੇ ਲੋਕ ਉਧਰ ਫਸੇ ਹੋਏ ਨੇ ਉਹਨਾਂ ਨੂੰ ਰੈਸਕਿਊ ਕਰਨ ਦੇ ਲਈ ਜਾਣਾ ਹੈ। ਤਾਂ ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਐਨਡੀਆਰਐਫ ਦੇ ਜਵਾਨ ਜਿਹੜੇ ਨੇ ਉਹ ਲਗਾਤਾਰ ਅ, ਲੱਗੇ ਹੋਏ ਨੇ ਅਤੇ ਇਸ ਵਕਤ ਦੀ ਤਸਵੀਰ ਤੁਸੀਂ ਵੇਖ ਸਕਦੇ ਹੋ ਅ, ਜਿੱਥੇ ਕਿ ਅ, ਬੋਟ ਇਸ ਵਕਤ ਜਿਹੜੀ ਹੈ ਚੱਲ ਚੁੱਕੀ ਹੈ ਅਤੇ ਪਾਣੀ ਦੇ ਹਾਲਾਤ ਤੁਸੀਂ ਵੇਖੋ, ਬਿਲਕੁਲ ਪਾਣੀ ਜਿਹੜਾ ਬਹੁਤ ਜ਼ਿਆਦਾ ਇਸ ਇਲਾਕੇ ਵਿੱਚ ਭਰਿਆ ਹੋਇਆ ਹੈ। ਅਤੇ ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਇੱਥੋਂ ਦੇ ਲੋਕਾਂ ਦੀ, ਤਾਂ ਲੋਕ ਜਿਹੜੇ ਨੇ ਲਗਾਤਾਰ ਬਾੜ੍ਹ ਦੇ ਨਾਲ ਜੂਝ ਰਹੇ ਨੇ ਅਤੇ ਕਾਫੀ ਪਿੰਡਾਂ ਦੇ ਵਿੱਚ ਪਾਣੀ ਜਿਹੜਾ ਹੈ ਉਹ ਭਰ ਚੁੱਕਿਆ ਹੈ। ਬਾਈ ਜੀ, ਕਿਹੜਾ ਪਿੰਡ ਤੁਹਾਡਾ?
ਉਹ ਕਰੇਗਾ, ਮੈਂ ਨਹੀਂ ਕੁਝ ਕਰਨਾ।
ਤਾਂ ਬਿਲਕੁਲ ਅ, ਜਿਹੜੇ ਪਿੰਡ ਦੇ ਲੋਕ ਨੇ ਹਾਲਾਂਕਿ ਗੱਲਬਾਤ ਕਰਨ ਤੋਂ ਝਿਜਕਦੇ ਨੇ ਕਿਤੇ ਨਾ ਕਿਤੇ, ਕਿਉਂਕਿ ਇਸ ਵਕਤ ਤੁਹਾਨੂੰ ਬਾਹਰ ਦੀ ਤਸਵੀਰ ਦਿਖਾ ਦਿੰਦੇ ਆ, ਜਿੱਥੇ ਕਿ ਤੁਸੀਂ ਵੇਖੋਗੇ ਕਿ ਪਾਣੀ ਦੇ ਹਾਲਾਤ ਤੁਹਾਡੇ ਸਾਹਮਣੇ ਨੇ ਅਤੇ ਐਨਡੀਆਰਐਫ ਦੀ ਟੀਮਾਂ ਜਿਹੜੀਆਂ ਪਹੁੰਚੀਆਂ ਹੋਈਆਂ ਨੇ, ਪੂਰੀ ਜੱਦੋ ਜਹਿਦ ਦੇ ਨਾਲ ਇਸ ਵਕਤ ਇਹ ਲੋਕ ਕੰਮ ਕਰਦੇ ਨਜ਼ਰ ਆ ਜਾਂਦਾ। ਤਸਵੀਰ ਤੁਸੀਂ ਵੇਖ ਸਕਦੇ ਹੋ, ਤੁਹਾਡੇ ਸਾਹਮਣੇ ਤਸਵੀਰ ਹੈ। ਇਹ ਤਮਾਮ ਲੋਕ ਜਿਹੜੇ ਨੇ ਆਸ-ਪਾਸ ਦੇ ਪਿੰਡਾਂ ਦੇ ਪਿੰਡਾਂ ਦੇ ਦੱਸਦੇ ਨੇ ਕਿ ਇਸ ਪੁਲ ਤੋਂ ਪਰਲੇ ਪਾਸੇ ਕਰੀਬ ਪੰਦਰਾਂ ਵੀਹ ਪਿੰਡ ਪੈਂਦੇ ਨੇ, ਜਿਨ੍ਹਾਂ ਦੇ ਇਸ ਤਰੀਕੇ ਦੇ ਹਾਲਾਤ ਜਿਹੜੇ ਨੇ ਉਹ ਬਣੇ ਹੋਏ ਨੇ। ਤਾਂ ਇਹ ਤਸਵੀਰਾਂ ਤੁਸੀਂ ਇਸ ਵਕਤ ਅ, ਵੇਖ ਰਹੇ ਹੋ। ਬਾਈ ਜੀ, ਕੀ ਨਾਂ ਤੁਹਾਡਾ?
ਸੁੱਖਾ ਸਿੰਘ ਜੀ।
ਬਾਈ, ਕਿਹੜਾ ਪਿੰਡ ਹੈ?
ਦੋਨੋਂ ਨਾਨਕਾ ਜੀ।
ਕਿਵੇਂ ਦੇ ਹਾਲਾਤ?
ਹਾਲਾਤ ਬਹੁਤ ਸਰ ਮਾੜੇ ਹੈਗੇ ਨੇ ਹਾਲਾਤ। ਮੈਂ ਬਿਮਾਰ ਹੋ ਗਿਆ ਸੀ, ਦਵਾਈ ਲੈਣ ਗਿਆ ਸੀ ਫਾਜ਼ਿਲਕਾ ਤੋਂ। ਕੱਲ ਰਾਤ ਦੇ ਗਏ ਹਾਂ, ਹੁਣ ਹਟੇ ਹਾਂ ਵਾਪਸ। ਸਵੇਰ ਦੇ ਇੱਥੇ ਬੈਠੇ ਹਾਂ, ਹੁਣ ਬੋਰਡ ਤੇ ਚੱਲੇ ਹਾਂ ਜੀ, ਪਿੰਡ ਦੋਨੇ ਨਾਨਕੇ। ਹਾਂਜੀ।
ਤਾਂ ਬਿਲਕੁਲ ਤੁਸੀਂ ਸੁਣਿਆ ਜਿਸ ਤਰੀਕੇ ਨਾਲ ਕਿ ਹਾਲਾਤ ਇਸ ਵਕਤ ਬਣੇ ਹੋਏ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਪਰਲੇ ਪਾਸੇ ਜਿਹੜੀ ਬੋਟਸ ਜਿਹੜੀਆਂ ਚੱਲ ਰਹੀਆਂ ਨੇ ਉਹਨਾਂ ਦੀ ਤਸਵੀਰ ਵੀ ਤੁਹਾਨੂੰ ਦਿਖਾ ਦਿੰਦੇ ਆ, ਜਿੱਥੇ ਕਿ ਇਸ ਵਕਤ ਇਹ ਆਸ-ਪਾਸ ਦੇ ਪਿੰਡ ਨੇ, ਇਹਨਾਂ ਦੇ ਵਿੱਚ ਰਾਹਤ ਕਾਰਜ ਚੱਲ ਰਹੇ ਨੇ। ਅਤੇ ਦੂਜੇ ਪਾਸੇ ਗੱਲ ਕਰੀਏ ਆਪਾਂ ਤਾਂ ਕਾਫੀ ਜ਼ਿਆਦਾ ਹਾਲਾਤ ਜਿਹੜੇ ਨੇ ਉਹ ਇਸ ਇਲਾਕੇ ਦੇ ਖਰਾਬ ਹੋ ਰਹੇ ਨੇ। ਤਾਂ ਵੇਖ ਸਕਦੇ ਹੋ ਤੁਸੀਂ ਬੋਟਸ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ ਅਤੇ ਇਸੇ ਤਰੀਕੇ ਨਾਲ ਰਾਹਤ ਕਾਰਜ ਜਿਹੜੇ ਨੇ ਇਹਨਾਂ ਪਿੰਡਾਂ ਦੇ ਵਿੱਚ ਇਸ ਵਕਤ ਚੱਲਦੇ ਹੋਏ ਦਿਖਾਈ ਦੇ ਰਹੇ ਨੇ। ਬਾਈ, ਤੁਹਾਡਾ ਵੀ ਆਹੀ ਪਿੰਡ ਹੈ?
ਹਾਂਜੀ ਹਾਂਜੀ, ਬਲਵਿੰਦਰ ਸਿੰਘ ਸਰ।
ਕਿਵੇਂ ਦੇ ਹਾਲਾਤ?
ਬਹੁਤ ਮਾੜੇ ਆ ਸਰ ਹਾਲਾਤ। ਹਾਂਜੀ ਹਾਂਜੀ।
ਕਿਹੜੀ ਚੀਜ਼ ਸਭ ਤੋਂ ਜ਼ਿਆਦਾ ਲੋੜ ਹੈ?
ਸਭ ਤੋਂ ਜ਼ਿਆਦਾ ਚੀਜ਼ ਤਾਂ ਇੱਕ ਤਾਂ ਪਸ਼ੂਆਂ ਦਾ ਸਰ, ਕਿਉਂਕਿ ਨਾ ਤਾਂ ਪਸ਼ੂਆਂ ਦੇ ਸਿਰ ਢੱਕਣ ਨੂੰ ਕੋਈ ਚੀਜ਼ ਹੈਗੀ ਹੈ। ਸਾਰੀ ਰਾਤ ਬਾਰਿਸ਼ ਚੱਲਦੀ ਹੈ, ਕਿੱਚੜ ਹੋਇਆ ਪਿਆ, ਪਸ਼ੂ ਕਿਧਰੇ ਖੜਦੇ ਨਹੀਂ, ਘਰਾਂ 'ਚ ਵੀ ਪਾਣੀ ਆ ਚੁੱਕਿਆ, ਪਸ਼ੂਆਂ ਦੇ ਥੱਲੇ ਵੀ ਪਾਣੀ। ਤੇ ਦੂਜਾ ਖਾਣ ਪੀਣ ਦਾ ਕੋਈ ਪ੍ਰਬੰਧ ਨਹੀਂ ਹੈਗਾ ਇੱਥੇ, ਲੰਗਰ ਵਗੈਰਾ। ਪੱਚੀ ਦਿਨਾਂ ਤੋਂ ਪਾਣੀ ਆਇਆ ਹੈ, ਸਿਰਫ ਅੱਜ ਹੀ ਲੰਗਰ ਪਹੁੰਚਿਆ, ਪਹਿਲਾਂ ਕੋਈ ਲੰਗਰ ਨਹੀਂ ਪਹੁੰਚਿਆ ਜੀ।
ਬਿਲਕੁਲ, ਤਸਵੀਰ ਤੁਸੀਂ ਸੁਣੀ ਹੈ ਲੋਕਾਂ ਦੇ ਮੂੰਹੋਂ ਜ਼ਬਾਨੀ ਕਿ ਅ, ਰਾਹਤ ਦੇ ਸਮਾਨ ਦੀ ਜਿਹੜੀ ਹੈਗੀ ਬੇਹੱਦ ਜ਼ਿਆਦਾ ਇੱਥੇ ਅ, ਜ਼ਰੂਰਤ ਹੈਗੀ ਹੈ ਅਤੇ ਹਾਲ ਦੀ ਘੜੀ ਅ, ਤਸਵੀਰ ਤੁਸੀਂ ਵੇਖ ਸਕਦੇ ਹੋ, ਬੋਟਸ ਜਿਹੜੀਆਂ ਨੇ ਚੱਲ ਰਹੀਆਂ ਨੇ। ਇਸ ਵਕਤ ਅ, ਜਿਹੜਾ ਹੈ, ਅ, ਅਸੀਂ ਵੀ ਅੱਗੇ ਵੱਲ ਨੂੰ ਵਧਦੇ ਜਾ ਰਹੇ ਹਾਂ। ਐਨਡੀਆਰਐਫ ਦੇ ਜਵਾਨ ਜਿਹੜੇ ਨੇ ਅ, ਇਸ ਵਕਤ ਇੱਥੇ ਮੌਜੂਦ ਨੇ ਅਤੇ ਹਾਲ ਦੀ ਘੜੀ ਪਾਣੀ ਦਾ ਪੱਧਰ ਜਿਹੜਾ ਹੈ ਕਾਫੀ ਅ, ਜ਼ਿਆਦਾ ਵਧਿਆ ਹੋਇਆ ਦਿਖਾਈ ਦੇ ਰਿਹਾ ਤੇ ਪਾਣੀ ਦੀ ਰਫ਼ਤਾਰ ਤੁਸੀਂ ਵੇਖੋਗੇ, ਕਾਫੀ ਜ਼ਿਆਦਾ ਪਾਣੀ ਦੀ ਰਫ਼ਤਾਰ ਹੈ। ਤਾਂ ਇਸ ਰਫ਼ਤਾਰ ਦੇ ਵਿੱਚ ਦੀ ਹੁੰਦੇ ਹੋਏ ਇਹ ਤਮਾਮ ਲੋਕ ਜਿਹੜੇ ਨੇ ਅ, ਉਮੀਦ ਵਿੱਚ ਨੇ ਕਿ ਅ, ਰਾਹਤ ਕਾਰਜਾਂ ਇਹਨਾਂ ਕੋਲ ਪਹੁੰਚ ਰਹੇ ਨੇ। ਤਾਂ ਉਸ ਦੀਆਂ ਤਸਵੀਰਾਂ ਤੁਹਾਡੇ ਸਾਹਮਣੇ ਨੇ। ਇਸ ਵਕਤ ਰਾਹਤ ਕਾਰਜ ਚੱਲ ਰਹੇ ਨੇ ਅਤੇ ਜਿਨ੍ਹਾਂ ਦੇ ਵਿੱਚ ਦੀ ਗੱਲ ਕੀਤੀ ਜਾਵੇ ਤਾਂ ਇਸ ਵਕਤ ਵੀ ਪੂਰੀ ਜੋਰਾਂ ਸ਼ੋਰਾਂ ਨਾਲ ਟੀਮਾਂ ਜਿਹੜੀਆਂ ਨੇ ਜੁਟੀਆਂ ਹੋਈਆਂ ਨੇ। ਫਾਜ਼ਿਲਕਾ ਤੋਂ ਕੈਮਰਾ ਪਰਸਨ ਵਿਜੀਤ ਸਿੰਘ ਦੇ ਨਾਲ ਸੂਰਜ ਪ੍ਰਕਾਸ਼, DainikSavera ਟੀਵੀ।